ਸਤਿ ਸ਼੍ਰੀ ਅਕਾਲ ਜੀ, ਖਾਲਸਾ boutique 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਖਾਸ ਜਾਣਕਾਰੀ ਸ਼ੇਅਰ ਕਰ ਰਹੇ ਹਾਂ ਅਤੇ ਉਹ ਜਾਣਕਾਰੀ ਹੈਗੀ ਹੈ sky blue ਕਲਰ ਦੇ ਸੂਟਾਂ 'ਤੇ। ਆਮ ਤੌਰ 'ਤੇ ਭੈਣਾਂ ਕਹਿੰਦੀਆਂ ਕਿ ਸਾਨੂੰ sky blue ਕਲਰ ਦੇ ਸੂਟ ਤੋਂ ਅਸੀਂ ਖੁਸ਼ ਨਹੀਂ, ਵੀ ਉਹ ਅਸੀਂ ਲੈਂਦੇ ਨਹੀਂ। ਕਿਉਂ ਨਹੀਂ ਲੈਂਦੇ? ਕਾਰਨ ਕੀ ਆ ਕਿ ਉਹਦਾ ਰੰਗ ਜਲਦੀ ਫੇਟ ਹੋ ਜਾਂਦਾ ਵਾ, ਉਸਦਾ ਰੰਗ ਜਿਹੜਾ ਲਹਿ ਜਾਂਦਾ, ਇਸ ਕਰਕੇ ਅਸੀਂ sky blue ਕਲਰ ਦੇ ਸੂਟ ਹੀ ਨਹੀਂ ਲੈਂਦੇ, ਠੀਕ ਆ। ਬਟ ਇਹ sky blue ਕਲਰ ਦੇ ਸੂਟ ਦੇਖੋ, ਇੰਨੇ ਪਿਆਰੇ ਸੂਟਸ ਆ, ਜਿੰਨੇ ਇਹ ਦੇਖਣ 'ਚ ਸੋਹਣੇ ਲੱਗਦੇ ਆ ਨਾ, ਇੰਨੇ ਇਹ ਪਾਏ ਹੋਏ ਉਸ ਤੋਂ ਵੀ ਜ਼ਿਆਦਾ ਜੱਚਦੇ ਆ। ਬਟ ਇਹਨਾਂ ਦੀ ਜਿਹੜੀ ਖਾਸ ਸਾਂਭ ਸੰਭਾਲ ਆ, ਉਹ ਆਪਾਂ ਨੂੰ ਕਰਨੀ ਪੈਣੀ ਆ। ਫ ਉਹਦੇ ਲਈ ਆਪਾਂ ਤੁਹਾਨੂੰ ਟਿਪਸ ਦੱਸਾਂਗੇ, ਅੱਗੇ ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਦੇਖੋ, ਜਿੰਨੇ ਵੀ ਤੁਹਾਡੇ ਨਾਲ ਸ਼ੂ ਜਿੰਨੇ ਵੀ ਤੁਹਾਡੇ ਨਾਲ ਇਹ ਸੂਟ ਆਪਾਂ ਸ਼ੇਅਰ ਕੀਤੇ ਆ, ਫੈਬਰਿਕ ਸ਼ੇਅਰ ਕੀਤੀ ਆ, ਇਹ ਫਰੋਜੀ ਕਲਰ ਦੀ ਫੈਬਰਿਕ ਆ। sky blue ਕਲਰ ਦੀ ਫੈਬਰਿਕ ਆਪਾਂ ਨੂੰ ਮਾਰਕੀਟ 'ਚੋਂ ਕਾਫੀ ਨਵੇਂ ਨਵੇਂ ਡਿਜ਼ਾਈਨਾਂ ਦੀ ਵੀ ਮਿਲ ਜੂਗੀ, ਬਟ ਆਪਾਂ ਸਿਰਫ ਇਸੇ ਕਰਕੇ ਲੈਣ ਤੋਂ ਇਨਕਾਰ ਕਰ ਦਿੰਦੇ ਹਾਂ ਕਿ ਇਹ ਸੂਟ ਦਾ ਤਾਂ ਰੰਗ ਫੇਟ ਹੋ ਜਾਂਦਾ, ਇਹ ਸੂਟ ਦਾ ਰੰਗ ਲਹਿ ਜਾਂਦਾ। ਕੱਲ੍ਹ ਮੇਰੇ ਕੋਲ ਇੱਕ ਭੈਣ ਆਈ ਅਤੇ ਮੈਨੂੰ ਕਹਿੰਦੀ, ਮੈਂ ਸੂਟ ਲੈਣੀ, ਮੇਰੇ ਕੋਲ ਹੈ ਤਾਂ ਸਾਰੇ ਰੰਗਾਂ ਦੇ ਸੂਟ ਆ, ਪਰ ਮੈਂ ਸਪੈਸ਼ਲ ਕਿਹੜਾ ਕਲਰ ਲਵਾਂ ਜਿਹੜਾ ਵੱਖਰਾ ਹੀ ਵੱਖਰੀ ਲੁੱਕ ਦੇਵੇ ਅਤੇ ਉਹਦੀ ਸਟਿਚਿੰਗ ਵੀ ਮਤਲਬ ਆਪਾਂ ਜੋ ਕਰਾਈਏ ਵੀ ਵੱਖਰੀ ਚੀਜ਼ ਹੋਵੇ ਸੋਹਣੀ। ਅਤੇ ਮੈਂ ਉਹਨੂੰ ਕਹਿ ਤਾ ਕਿ ਕਿਹੜੇ ਕਿਹੜੇ ਰੰਗਾਂ ਦਾ ਸੂਟ ਹੋਵੇ? ਕਹਿੰਦੀ ਪਿੰਕ ਵੀ ਹੈਗਾ, ਮਹਿਰੂਨ ਵੀ ਹੈਗਾ, ਗ੍ਰੇ ਵੀ ਹੈਗਾ, ਕਾਫੀ ਕਲਰ ਉਹਨੇ ਹੋਰ ਵੀ ਗਿਣਾਏ ਮੈਨੂੰ ਵੀ ਆਹ ਆਹ ਕਲਰ ਮੇਰੇ ਕੋਲ ਹੈਗੇ ਆ ਅਤੇ ਪਰ ਮੈਂ ਵੱਖਰਾ ਕਲਰ ਕਿਹੜਾ ਲਵਾਂ। ਅਤੇ ਮੈਂ ਕਿਹਾ ਤੇਰੇ ਕੋਲ ਜੇ sky blue ਕਲਰ ਹੈਗਾ? ਕਹਿੰਦੀ ਨਹੀਂ, ਉਹ ਨਹੀਂ ਹੈਗਾ। ਮੈਂ ਕਿਹਾ ਉਹ ਕਿਉਂ ਨਹੀਂ ਲਿਆ? ਕਹਿੰਦੀ ਇਸ ਕਰਕੇ ਨਹੀਂ ਲੈਂਦੇ ਆਪਾਂ sky blue ਕਲਰ ਕਿ ਇਹਦਾ ਨਾ ਰੰਗ ਫਿੱਟ ਜਾਂਦਾ ਵਾ, ਰੰਗ ਖਰਾਬ ਹੋ ਜਾਂਦਾ। ਮੈਂ ਕਿਹਾ ਵੀ ਇਹ ਤਾਂ ਸਾਂਭ ਸੰਭਾਲ 'ਤੇ ਆ। ਮੇਰੇ ਕੋਲ ਚਾਰ ਸਾਲ ਤੋਂ sky blue ਕਲਰ ਦਾ ਪ੍ਰਿੰਟਡ ਸੂਟ ਆ, ਸਿੰਪਲ। ਮੈਂ ਨੋਰਮਲ ਕੱਪੜਾ, ਕੋਈ ਆਪਾਂ ਇਹ ਕਹਿ ਦਈਏ ਕਿ ਮਹਿੰਗੇ ਕੱਪੜੇ 'ਚ ਰੰਗ ਨਹੀਂ ਲਹਿੰਦਾ, ਸਸਤੇ 'ਚ ਰੰਗ ਲਹਿੰਦਾ। ਮੇਰੇ ਕੋਲ ਫਾਈਵ ਹੰਡਰਡ ਫਿਫਟੀ ਦਾ ਸੂਟ ਆ, ਉਹ ਫਾਈਵ ਫਿਫਟੀ ਦਾ ਸੂਟ ਆ, sky blue ਕਲਰ, ਵਾਈਟ ਵਿੱਚ ਉਹਦੇ ਪ੍ਰਿੰਟ ਬਣਿਆ ਹੋਇਆ ਅਤੇ ਉਹ ਸੂਟ ਮੇਰੇ ਕੋਲ ਅਜੇ ਤੱਕ ਪਿਆ ਹੋਇਆ। ਮੈਨੂੰ ਮੈਂ ਉਸਨੂੰ ਪਾਇਆ ਵੀ ਏ, ਪਰ ਉਹਦੀ ਸਾਂਭ ਸੰਭਾਲ ਕਰਕੇ ਉਸਦਾ ਰੰਗ ਬਿਲਕੁਲ ਵੀ ਫੇਟ ਨਹੀਂ ਹੋਇਆ, ਠੀਕ ਆ। ਸੋ ਮੈਂ ਤਾਂ ਇਹ ਕਹਿੰਦੀ ਹਾਂ ਕਿ ਸਾਨੂੰ ਸੂਟ ਦੀ ਸਾਂਭ ਸੰਭਾਲ ਕਿਵੇਂ ਕਰਨੀ ਚਾਹੀਦੀ ਹੈ, ਉਹਦੇ ਬਾਰੇ ਆਪਾਂ ਤੁਹਾਨੂੰ ਟਿਪਸ ਦੱਸਾਂਗੇ। ਅਤੇ ਇਹ ਜਿੰਨੇ ਵੀ ਫੈਬਰਿਕ, ਜਿੰਨੇ ਵੀ ਸੂਟਸ ਦੇਖੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਸਿਰਫ ਇਸ ਰੰਗ ਨੂੰ ਅਸੀਂ ਇਸੇ ਕਰਕੇ ਹੀ ਨਹੀਂ ਚੁਣਦੇ ਕਿ ਇਹ ਰੰਗ, ਇਹਦਾ ਰੰਗ ਲਹਿ ਜਾਂਦਾ, ਠੀਕ ਆ। ਅਤੇ ਸੋ ਅੱਜ ਮੈਂ ਤੁਹਾਨੂੰ ਉਹਦੇ ਬਾਰੇ ਟਿਪਸ ਦੱਸਣ ਜਾ ਰਹੀ ਹਾਂ ਕਿ ਇਸ ਸੂਟ ਨੂੰ ਤੁਸੀਂ ਕਿਵੇਂ ਸਾਂਭ ਸੰਭਾਲ ਕਰਨੀ ਆ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕੋਈ ਵੀ ਫੈਬਰਿਕ ਲੈਂਦੇ ਹੋ ਨਾ, ਉਹਨੂੰ ਪਾਣੀ 'ਚ ਸਭ ਤੋਂ ਪਹਿਲਾਂ ਸਟਿਚ ਕਰਵਾਉਣ ਤੋਂ ਪਹਿਲਾਂ ਉਹਨੂੰ ਵਾਸ਼ ਜ਼ਰੂਰ ਕਰੋ ਸਿੰਪਲ ਵਾਟਰ ਦੇ ਵਿੱਚ, ਠੀਕ ਹੈ। ਜੇ ਤਾਂ ਉਹਦਾ ਉਸ ਟਾਈਮ ਰੰਗ ਲਹਿ ਰਿਹਾ ਤਾਂ ਤੁਸੀਂ ਉਹਦੇ ਵਿੱਚ ਨਮਕ ਪਾ ਕੇ ਥੋੜ੍ਹਾ ਟਾਈਮ ਭਿਉਂ ਦਿਓ, ਠੀਕ ਆ, ਅਤੇ ਉਹ ਰੰਗ ਉੱਥੇ ਪੱਕ ਜਾਏਗਾ। ਜੇ ਰੰਗ ਲਹਿ ਰਿਹਾ ਤਾਂ ਤਾਂ ਭਿਉਂਵੋ, ਅਦਰਵਾਈਜ਼ ਨਹੀਂ ਭਿਉਂਣ ਦੀ ਜ਼ਰੂਰਤ ਹੈਗੀ। ਜਿਹੜਾ ਮੇਰੇ ਕੋਲ ਪਿਆ, ਮੈਂ ਉਸਨੂੰ ਨਹੀਂ ਭਿਉਂਇਆ, ਕਲਰ ਪਾ ਕੇ, ਲੂਣ ਪਾ ਕੇ ਨਹੀਂ ਭਿਉਂਇਆ, ਫਿਰ ਵੀ ਉਹ ਜਿਉਂ ਦਾ ਤਿਉਂ ਹੀ ਪਿਆ। ਦੂਜੇ ਨੰਬਰ 'ਤੇ ਜ਼ਿਆਦਾਤਰ ਆਪਾਂ ਇਹ ਜਿਹੜੇ ਸੂਟ ਕਾਟਨ ਦੇ ਜਿਹੜੇ ਨੇ, ਉਹਨਾਂ ਨੂੰ ਆਪਾਂ ਗਰਮੀ 'ਚ ਹੀ ਪਹਿਨਦੇ ਹਾਂ ਅਤੇ ਗਰਮੀ ਦੇ ਵਿੱਚ ਕੀ ਹੁੰਦਾ, ਧੁੱਪ ਬਹੁਤ ਤੇਜ਼ ਹੁੰਦੀ ਆ। ਜਿੰਨੇ ਵੀ ਇਹ ਕਾਟਨ ਦੇ ਕੱਪੜੇ ਆ, ਵੈਸੇ ਮੈਂ ਸਾਰਿਆਂ ਲਈ ਇਹ ਕਹੂੰਗੀ, ਸਾਰੇ ਤੁਸੀਂ ਛਾਂ ਦੇ ਵਿੱਚ ਹੀ ਸੁਕਾਓ, ਠੀਕ ਆ, ਅਤੇ ਠੰਡੇ ਪਾਣੀ ਦੇ ਨਾਲ ਧੋਵੋ। ਕਈ ਵਾਰੀ ਹੁੰਦਾ ਟੈਂਕੀ ਦਾ ਪਾਣੀ ਗਰਮ ਆ ਅਤੇ ਆਪਾਂ ਉਹਦੇ ਨਾਲ ਹੀ ਧੋ ਦਿੰਦੇ, ਉਹਦੇ ਨਾਲ ਨਾ ਧੋਵੋ, ਠੰਡੇ ਪਾਣੀ ਦੇ ਨਾਲ ਧੋਵੋ ਅਤੇ ਛਾਂ ਦੇ ਵਿੱਚ ਸੁਕਾਓ। ਇਹਨਾਂ ਨੂੰ ਧੁੱਪ ਵਿੱਚ ਬਿਲਕੁਲ ਵੀ ਨਾ ਸੁਕਾਓ, ਠੀਕ ਆ। ਦੂਜਾ, ਘੱਟ ਤੋਂ ਘੱਟ ਜਿਹੜੀ ਆ ਸਰਫ ਤੁਸੀਂ ਘੱਟ ਤੋਂ ਘੱਟ ਪਾਓ, ਕਿਉਂਕਿ ਆਪਣੇ ਕੱਪੜੇ ਇੰਨੇ ਮੈਲੇ ਨਹੀਂ ਹੁੰਦੇ ਕਿ ਉਹਨਾਂ ਨੂੰ ਆਪਾਂ ਸਰਫ ਦੇ ਵਿੱਚ ਝੱਗੋ ਝੱਗ ਕਰ ਦਈਏ। ਤੁਸੀਂ ਸਰਫ 'ਚ ਬਿਲਕੁਲ ਨੋਰਮਲ ਸਰਫ ਪਾਓ ਜਿੰਨੀ ਕੁ ਦੀ ਜ਼ਰੂਰਤ ਹੈ। ਔਰ ਦੂਜੇ ਨੰਬਰ 'ਤੇ ਹੋ ਸਕੇ ਤਾਂ ਸ਼ੈਂਪੂ ਵਾਸ਼ ਕਰ ਸਕਦੇ ਹੋ ਤੁਸੀਂ, ਸ਼ੈਂਪੂ ਦੇ ਨਾਲ ਵਾਸ਼ ਕਰ ਲਓ ਅਤੇ ਸ਼ੈਂਪੂ ਨਾਲ ਹੀ ਵਾਸ਼ ਕਰ ਲਓ, ਸਭ ਤੋਂ ਵਧੀਆ ਸ਼ੈਂਪੂ ਦੇ ਨਾਲ ਤੁਸੀਂ ਸੂਟ ਨੂੰ ਵਾਸ਼ ਕਰੋ, ਕਿਉਂਕਿ ਜਿਹੜਾ ਵੀ ਸੂਟ ਆਪਾਂ ਬਾਹਰ ਪਾ ਕੇ ਜਾਂਦੇ, ਸਿਰਫ ਉਹ 'ਚੋਂ ਆਪਾਂ ਪਸੀਨਾ ਕੱਢਣਾ ਹੁੰਦਾ, ਉਹਦੇ ਲਈ ਸਿਰਫ ਸ਼ੈਂਪੂ ਪਾਓ ਅਤੇ ਹਲਕਾ ਜਿਹਾ ਸੂਟ ਨੂੰ ਧੋ ਕੇ ਅਤੇ ਆਰਾਮ ਨਾਲ ਤੁਸੀਂ ਉਹਨੂੰ ਛਾਂ ਦੇ ਵਿੱਚ ਹੀ ਸੁਕਾ ਦਿਓ। ਠੰਡੇ ਪਾਣੀ ਦੇ ਵਿੱਚ ਧੋ ਕੇ ਛਾਂ ਦੇ ਵਿੱਚ ਹੀ ਸੁਕਾਓ, ਠੀਕ ਆ। ਅਤੇ ਕਦੇ ਵੀ ਤੁਹਾਡਾ sky blue ਕਲਰ ਦਾ ਰੰਗ ਫੇਟ ਨਹੀਂ ਹੋਏਗਾ, ਨਹੀਂ ਲੱਥੇਗਾ ਬਿਲਕੁਲ ਵੀ। sky blue ਕਲਰ ਦੇ ਸੂਟ ਦਾ ਰੰਗ ਨਹੀਂ ਲੱਥੇਗਾ ਜੇ ਕਾਟਨ ਦਾ ਤਾਂ, ਠੀਕ ਆ। ਕਾਟਨ ਦੇ ਸੂਟ ਦਾ ਹੀ ਰੰਗ ਲਹਿਣ ਦਾ ਡਰ ਹੁੰਦਾ। ਵੈਸੇ ਜਿਹੜੀ ਸਿਲਕ ਹੈ ਜਾਂ ਹੋਰ ਫੈਬਰਿਕ ਹੈ, ਠੀਕ ਆ, ਔਰਗੈਂਜਾ ਹੈ, ਉਹਨਾਂ 'ਤੇ ਉਹਨਾਂ 'ਤੇ ਛੇਤੀ ਨਹੀਂ ਫੇਟ ਹੁੰਦਾ, ਉਹਨਾਂ 'ਤੇ ਛੇਤੀ ਲਹਿੰਦਾ ਵੀ ਨਹੀਂ। ਸਿਲਕ ਹੋ ਗਈ, ਕਰੇਪ ਹੋ ਗਈ। ਅਗਰ ਤੁਸੀਂ ਇਹਦੇ ਵਿੱਚ ਐਮਬਰਾਇਡਰੀ ਸੂਟ ਲੈ ਰਹੇ ਹੋ ਤਾਂ ਤੁਸੀਂ ਕਾਟਨ ਦੀ ਬਜਾਏ ਜਿਵੇਂ ਸਿਲਕ 'ਤੇ ਲਓ, ਪਿਓਰ ਸਿਲਕ 'ਤੇ ਲਓ, ਔਰਗੈਂਜਾ 'ਤੇ ਲਓ, ਕਰੇਪ 'ਤੇ ਲਓ, ਠੀਕ ਆ, ਉਹਨਾਂ 'ਤੇ ਸੋਹਣੇ ਲੱਗਣਗੇ ਉਹਨਾਂ ਦੇ ਉੱਪਰ, ਕਿਉਂਕਿ ਉਹਨਾਂ ਦਾ ਰੰਗ ਕਦੇ ਵੀ ਫੇਟ ਨਹੀਂ ਹੁੰਦਾ, ਗਰੰਟਡ ਹੁੰਦਾ, ਉਹਨਾਂ ਦਾ ਰੰਗ ਨਹੀਂ ਫੇਟ ਹੁੰਦਾ। ਕਾਟਨ 'ਤੇ ਥੋੜ੍ਹਾ ਡਰ ਹੁੰਦਾ, ਪਰ ਕਾਟਨ ਨੂੰ ਤੁਸੀਂ ਧੋ ਕੇ ਛਾਂ 'ਚ ਸੁਕਾ ਸਕਦੇ ਹੋ, ਕਦੇ ਵੀ ਤੁਹਾਡੇ ਇਸ ਕਲਰ ਦੇ ਸੂਟ ਦਾ ਰੰਗ ਨਹੀਂ ਲੱਥੇਗਾ। ਸੋ ਬਣੇ ਰਹੋ ਇਸ ਚੈਨਲ ਦੇ ਨਾਲ। sky blue ਕਲਰ ਦੇ ਸੂਟ ਬੇਝਿਜਕ ਹੋ ਕੇ ਖਰੀਦੋ, ਬਹੁਤ ਸੋਹਣੇ ਲੱਗਦੇ ਨੇ, ਇਹਨਾਂ ਨੂੰ ਜ਼ਰੂਰ ਖਰੀਦੋ।